ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ tony Kakkar ਤੇ Neha Kakkar ਦਾ ਜੋ ਨਵਾਂ ਗਾਣਾ ਹੈ lollipop lollipop, ਬਹੁਤ ਹੀ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਤੇ ਉਸ ਦੇ ਉੱਪਰ ਟਰੋਲ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ। ਤੇ ਇਸ ਦੇ ਵਿੱਚ ਹੀ ਲਾਈਵ ਆ ਕੇ ਸਿੰਗਰ ਕਾਕੇ ਨੇ ਵੀ ਹੁਣ ਉਹਨਾਂ ਦੀ ਸਪੋਰਟ ਕੀਤੀ ਹੈ ਕਿ ਇਸ ਵਿੱਚ ਕੋਈ ਗਲਤ ਨਹੀਂ ਕਿਹਾ, ਜੋ ਟ੍ਰੈਂਡ ਚੱਲਦਾ ਪਿਆ ਹੈ। tony Kakkar ਦਾ ਵੈਸੇ ਹੀ ਵੱਖਰੀ ਹੀ ਚੀਜ਼ ਕੱਢਦਾ ਹੈ ਹਮੇਸ਼ਾ ਹੀ। ਬਾਕੀ ਤੁਸੀਂ ਸਾਰਿਆਂ ਨੇ ਜੋ lollipop ਗਾਣੇ ਦੀ ਜੋ ਵੀਡੀਓ ਹੈ ਉਹ ਸੁਣੀ ਹੋਏਗੀ, ਦੇਖੀ ਵੀ ਹੋਏਗੀ। ਕਮੈਂਟ ਵਿੱਚ ਜਰੂਰ ਦੱਸਿਓ ਤੁਹਾਨੂੰ ਉਹ ਗਾਣਾ ਕਿੱਦਾਂ ਦਾ ਲੱਗਦਾ ਹੈ ਤੇ ਕਾਕਾ ਕਿਉਂ ਸਪੋਰਟ ਕਰ ਰਿਹਾ ਹੈ, ਇਸ ਬਾਰੇ ਵੀ ਜਰੂਰ ਦੱਸਿਓ। Neha Kakkar ਜੋ ਕਿ ਕਿਸੇ ਟਾਈਮ ਜਾਗਰਣ ਦੇ ਸ਼ੋਅ ਕਰਦੀ ਹੁੰਦੀ ਸੀ ਤੇ ਇਸ ਟਾਈਮ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣਾ ਇਸ ਲਈ ਚੰਗਾ ਹੈ ਜਾਂ ਨਹੀਂ, ਦੱਸਿਓ ਕਮੈਂਟਾਂ ਦੇ ਵਿੱਚ। ਦੇਖੋ ਪੂਰੀ ਵੀਡੀਓ।
tony Kakkar ਦਾ ਤੇ Neha Kakkar ਦਾ ਗਾਣਾ ਆਇਆ ਆਈ lollipop lollipop, ਹਨਾ, ਤੇ ਲੋਕ ਉਹਨੂੰ ਟਰੋਲ ਕਰੀ ਜਾਂਦੇ ਆ ਤੇ ਗਾਣੇ ਦਾ ਮਿਊਜ਼ਿਕ ਵਧੀਆ ਹੈ। ਗਾਣਾ ਵੈਸੇ ਵੀ ਇੰਟਰਨੈਸ਼ਨਲੀ ਦੇਖਿਆ ਜਾਵੇ, ਜੇ ਤੁਸੀਂ ਜਿਵੇਂ ਦੇ ਤਾਕੀ ਤਾਕੀ ਜਾਂ ਫਿਰ ਹੋਰ ਗਾਣੇ ਸੁਣਦੇ ਆ ਜਿਹੜੇ ਇੱਕ ਬਿਲੀਅਨ, ਦੋ ਬਿਲੀਅਨ ਜਾਂ ਦਸ ਬਿਲੀਅਨ ਹੋ ਜਾਂਦੇ ਆ, ਮਤਲਬ ਇਹੋ ਜਿਹੇ ਹੁੰਦੇ ਨੇ ਉਹ। ਮੈਨੂੰ ਲੱਗਦਾ ਬਸ ਕਿਸੇ ਗਾਣੇ ਦੀ ਮਾਰਕੀਟਿੰਗ ਵਧੀਆ ਹੁੰਦੀ ਹੈ, ਉਹ ਸਹੀ ਆਡੀਅੰਸ ਤੱਕ ਪਹੁੰਚ ਜਾਂਦਾ ਜਿਹੜੀ ਉਹਨੂੰ ਸੁਣਨਾ ਚਾਹੁੰਦੀ ਹੈ, ਤਾਂ ਉਹ ਚੱਲ ਜਾਂਦਾ। ਜੇ ਇੱਕ ਇਹੋ ਜਿਹਾ ਗਾਣਾ ਬਹੁਤ ਹੀ ਸੀਰੀਅਸ ਲਿਰਿਕਸ ਸੁਣਨ ਵਾਲੀ ਆਡੀਅੰਸ ਦੇ ਵਿੱਚ ਫਿਰ ਫਿਰ ਹੀ ਜਾਊਗਾ, ਫਿਰ ਉਹਦਾ ਥੋੜ੍ਹਾ ਜਿਹਾ ਟਰੋਲ ਹੋ ਜਾਂਦਾ। ਤੇ tony Kakkar ਦਾ ਹੀ ਗਾਣਾ ਕੱਲ੍ਹ ਆਇਆ ਜਿਹੜਾ ਚਾਰ ਲੋਕ, ਉਹਨੂੰ ਨਹੀਂ ਕੋਈ ਐਪਰੀਸ਼ੀਏਟ ਕਰਦਾ, ਉਹ ਨਹੀਂ ਸੁਣਿਆ ਕਿਸੇ ਨੇ, ਪਰ ਉਹ ਬਹੁਤ ਵਧੀਆ, ਲਿਰਿਕਲੀ ਬਹੁਤ ਵਧੀਆ। ਤਾਂ ਬਸ ਉਹ ਬੰਦੇ ਦੀ ਗੱਲ ਇਹ ਵਧੀਆ ਕਿ ਉਹ ਕਿਸੇ ਵੀ ਚੀਜ਼ ਨੂੰ ਸੀਰੀਅਸਲੀ ਨਹੀਂ ਲੈਂਦਾ ਹੈਗਾ। ਲੈਣਾ ਵੀ ਨਹੀਂ ਚਾਹੀਦਾ ਕਿਸੇ ਵੀ ਆਰਟਿਸਟ ਨੂੰ, ਚਾਹੇ ਤੁਹਾਡੀ ਤਾਰੀਫ ਹੋ ਰਹੀ ਹੈ, ਚਾਹੇ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ, ਸੁਣੋ ਪਰ ਸੀਰੀਅਸਲੀ ਨਾ।